ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News ਚੈਨਲ। ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਇਆ। ਗੱਲ ਕਰਦੇ ਹਾਂ ਕਿ ਇਸ ਵੇਲੇ ਦੀ ਇੱਕ ਅਹਿਮ ਖਬਰ ਜਿਹੜੀ ਆ ਉਹ ਜ਼ੀਰਕਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਏਅਰਫੋਰਸ ਦੀ ਵਰਦੀ ਦੇ ਵਿੱਚ ਇੱਕ ਨੌਜਵਾਨ ਨੂੰ ਲੋਕਾਂ ਵੱਲੋਂ ਕਾਬੂ ਕੀਤਾ ਗਿਆ। ਜੀ ਹਾਂ, ਮਾਮਲਾ ਇਸ ਕਦਰ ਹੈ ਕਿ ਮੁਹੱਲੇ ਦੇ ਵਿੱਚ ਜਿਹੜਾ ਇੱਕ ਨੌਜਵਾਨ ਆ ਉਹ ਏਅਰਫੋਰਸ ਦੀ ਵਰਦੀ ਪਾ ਕੇ ਘੁੰਮ ਰਿਹਾ ਸੀ, ਤਾਂ ਲੋਕਾਂ ਨੂੰ ਸ਼ੱਕ ਹੋਇਆ। ਜਦੋਂ ਉਸ ਨੂੰ ਰੋਕਿਆ ਗਿਆ ਤਾਂ ਪਤਾ ਚੱਲਿਆ ਕਿ ਇਹ ਜਿਹੜੀ ਇਹ ਨਸ਼ੇੜੀਆ ਆ, ਅਕਸਰ ਜਿਹੜਾ ਆ ਨਸ਼ੇ ਦੀ ਹਾਲਤ ਵਿੱਚ ਨਸ਼ਾ ਕਰਨ ਵਾਸਤੇ ਇਲਾਕੇ ਦੇ ਵਿੱਚ ਆਉਂਦਾ ਸੀ। ਤਾਂ ਲੋਕਾਂ ਵੱਲੋਂ ਇਸ ਨੂੰ ਕਾਬੂ ਕਰ ਲਿੱਤਾ ਗਿਆ। ਤਾਂ ਮੌਕੇ ਦੇ ਉੱਤੇ ਫੌਜ ਨੂੰ ਵੀ ਬੁਲਾ ਲਿੱਤਾ ਗਿਆ, ਫੌਜ ਦੇ ਅਧਿਕਾਰੀਆਂ ਨੂੰ ਅਤੇ ਨਾਲ police ਨੂੰ ਬੁਲਾ ਲਿੱਤਾ ਗਿਆ। ਤਾਂ ਉਹ ਫੌਜ ਦੇ ਅਧਿਕਾਰੀਆਂ ਨੇ ਕਿਹਾ ਕਿ ਇਹ ਸਾਡੇ ਏਅਰ ਫੋਰਸ ਦਾ ਜਿਹੜਾ ਬੰਦਾ ਨਹੀਂ ਹੈ। ਤਾਂ ਜਦੋਂ ਬਰੀਕੀ ਦੇ ਨਾਲ ਪੁੱਛਗਿੱਛ ਕੀਤੀ ਗਈ ਤਾਂ ਪਤਾ ਚੱਲਿਆ ਕਿ ਇਹ ਨਸ਼ੇੜੀਏ ਨੇ ਔਰ ਇਸ ਦੇ ਨਾਲ ਇੱਕ ਨੌਜਵਾਨ ਹੋਰ ਸੀਗਾ, ਇਹਨਾਂ ਨੇ ਇਹ ਜਿਹੜੀ ਵਰਦੀ ਆ ਉਹ ਚੋਰੀ ਕੀਤੀ ਸੀ। ਤਾਂ ਆਪਾਂ ਫਿਲਹਾਲ ਜਿਹੜਾ police ਨੇ ਇਸ ਨੂੰ ਕਾਬੂ ਕਰਕੇ ਤਾਂ ਅਗਲੀ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ।
हाँ।
जो बंदा पकड़ा आप लोगों ने, मैटर क्या है और कहाँ से पकड़ा है?
हाँ जी। मैटर ये यहाँ प्रभात रोड पे गुरमुख के ग्राउंड में किसी ऑटो में बैठा था जी, ये वर्दी के साथ था, ये नशे कर रहा था यहाँ पे। तो ये डाउटफुल हुआ कि ये एटलीस्ट हमारे फोर्सेस का नहीं है, जो वर्दी जिस स्टाइल से पहन रखी थी एंड जो इसके लक्षण थे, उस बेस पे इसको पकड़ा जी। चार लोगों को इकट्ठे करके फिर police को इत्तला किया and police I, Indian air force police आई अभी, हमारी punjab police अभी तक आई नहीं है।
punjab police अभी तक आई नहीं, उनको इन्फॉर्म किया था आपने?
अभी तक नहीं आई है। हाँ, इन्फॉर्म किया।
ये बंदा लोकल है?
ये लोकल ही बता रहा है जी, AKS-2 का एड्रेस है। नशेड़ी एंड भीड़ कह रही है कि ये प्रोक्लेम्ड ऑफेंडर है, रेगुलर यहाँ नशे पत्ते करता रहता है।
ड्रेस इसने कहाँ से ली, क्या बताया इसने?
ये बता रहा है कि मेरे को नीचे पड़ी मिली, वहां से उठाई गई है।
जहाँ का एड्रेस बता रहे हैं वहाँ हमारा ऑफिस है, वहाँ ऐसा कुछ था ही नहीं।
ਜ਼ੀਰਕਪੁਰ police ਨੇ ਅੱਜ ਦੋ ਵਿਅਕਤੀਆਂ ਸੁਖਪ੍ਰੀਤ ਸਿੰਘ ਤੇ ਸੂਰਜ ਨਾਮ ਦੇ, ਜਿਹੜੇ ਕਿ ਜ਼ੀਰਕਪੁਰ ਦੇ ਹੀ ਰਹਿਣ ਵਾਲੇ ਨੇ, ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈ। ਇਹਨਾਂ ਵਿੱਚ ਜਿਹੜਾ ਸੁਖਪ੍ਰੀਤ ਆ, ਉਹਨੇ ਏਅਰ ਫੋਰਸ ਦੇ ਆਫੀਸਰ ਦੀ ਯੂਨੀਫਾਰਮ ਪਾਈ ਹੋਈ ਸੀ। ਇਹਨੂੰ ਜਿਹੜਾ ਸੁਖਪ੍ਰੀਤ ਆ ਸੀ, ਇਹਨੂੰ ਪਟਿਆਲਾ ਚੌਂਕ ਦੇ ਕੋਲੋਂ ਜ਼ੀਰਕਪੁਰ ਦੇ ਵਿੱਚੋਂ ਹੀ ਗ੍ਰਿਫਤਾਰ ਕੀਤਾ। ਇਹ ਜਿਹੜੀ ਇਹ ਯੂਨੀਫਾਰਮ ਸੀ, ਇਹ ਯੂਨੀਫਾਰਮ ਇੱਕ ਬਹਿਲਾਣਾ ਜਿਹੜਾ ਚੰਡੀਗੜ੍ਹ ਦੇ ਵਿੱਚ ਪੈਂਦਾ, ਉੱਥੇ ਇੱਕ ਬੜੇ ਫੇਮਸ ਟੇਲਰ ਜਿਹੜੇ ਕਿ ਯੂਨੀਫਾਰਮ ਵਗੈਰਾ ਸਿਲਾਉਂਦੇ ਨੇ ਆਰਮੀ ਤੇ ਏਅਰ ਫੋਰਸ ਵਗੈਰਾ ਆਫੀਸਰ ਦੀ। ਇਹਨਾਂ ਨੇ ਇਹ ਗੁਜਰਾਤ ਦੇ ਕਿਸੇ ਆਫੀਸਰ ਨੂੰ ਕੋਰੀਅਰ ਕਰਨੀ ਸੀ ਤੇ ਇਹਨਾਂ ਨੇ 5 ਤਰੀਕ ਦੀ ਰਾਤ ਨੂੰ ਇਹ ਕੋਰੀਅਰ ਕੰਪਨੀ ਦੇ ਜਿਹੜਾ ਦਫ਼ਤਰ ਸੀਗਾ ਉੱਥੋਂ ਚੋਰੀ ਕਰ ਲਈ ਸੀ ਤੇ ਇਸ ਦੇ ਸਬੰਧ ਦੇ ਵਿੱਚ ਅਸੀਂ 223 ਨੰਬਰ ਮੁਕੱਦਮਾ ਦਰਜ ਕਰ ਲਿਆ ਥਾਣਾ ਜ਼ੀਰਕਪੁਰ ਦੇ ਵਿੱਚ ਤੇ ਇਸੇ ਮੁਕੱਦਮੇ 'ਚ ਅਸੀਂ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ। ਮੈਂ ਤੁਹਾਨੂੰ ਇਹ ਵੀ ਜਾਣਕਾਰੀ ਦੇਣੀ ਚਾਹੂੰਗਾ, ਜਿਹੜਾ ਸੋਸ਼ਲ ਮੀਡੀਆ ਤੇ ਜਿਹੜਾ ਖਬਰਾਂ ਚੱਲ ਰਹੀਆਂ ਨੇ ਅਨਆਇਡੈਂਟੀਫਾਈਡ ਨੇ, ਇਹ ਅਨਆਇਡੈਂਟੀਫਾਈਡ ਨਹੀਂ ਹੈ, ਬੰਦੇ ਆਇਡੈਂਟੀਫਾਈ ਹੋ ਗਏ ਨੇ, ਦੋਨੋਂ ਇੱਥੋਂ ਦੇ ਹੀ ਲੋਕਲ ਜ਼ੀਰਕਪੁਰ ਦੇ ਹੀ ਰਹਿਣ ਵਾਲੇ।
ਨਵੀਂ ਅਤੇ ਤਾਜ਼ਾ ਅਪਡੇਟ ਵਾਸਤੇ ਸਾਡਾ ਦੇਖਦੇ ਰਹੋ Sher E Punjab News ਚੈਨਲ ਔਰ ਇਸ ਚੈਨਲ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਣਾ ਔਰ ਨਾਲ ਦੀ ਨਾਲ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ Sher E Punjab News ਚੈਨਲ।